बाबा साहेब भीमराव अंबेडकर जी का जन्मदिन आज पूरे देश में बड़ी श्रद्धा के साथ मनाया जा रहा है। इसके तहत धूरी में क्रांतिकारी चेतना लोक मंच के बाबा साहेब को फूलों की माला चढ़ाकर जश्न मनाया। इस मौके पर केक काटकर बच्चों को बांटा गया। इस अवसर पर बोलते हुए क्रांतिकारी लोक चेतना मंच के राष्ट्रीय अध्यक्ष विकी परोचा ने कहा कि हमें बाबा साहेब के नक्शे कदम पर चलना चाहिए और उन्होंने लोगों को फूल माला भेंट कर बधाई दी।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਵਿੱਕੀ ਪਰੋਚਾ ਜੀ, ਧੂਰੀ, ਕੌਮੀ ਪ੍ਰਧਾਨ, ਕ੍ਰਾਂਤੀਕਾਰੀ ਲੋਕ ਚੇਤਨਾ ਮੰਚ।
ਅੱਛਾ ਜੀ, ਅੱਜ ਆਪਾਂ ਬਾਬਾ ਸਾਹਿਬ ਦਾ ਇੱਕ ਸੌ ਚੌਂਤੀਵਾਂ ਦਿਵਸ ਮਨਾਉਣ ਜਾ ਰਹੇ ਹਾਂ, ਕੀ ਕਹੋਗੇ?
ਅੱਜ ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਜੀ, ਜਿਨ੍ਹਾਂ ਨੇ ਦਬੇ ਕੁਚਲੇ ਲੋਕਾਂ ਨੂੰ ਨਰਕ ਦੀ ਜ਼ਿੰਦਗੀ ਚੋਂ ਬਾਹਰ ਕੱਢਿਆ। ਜਦੋਂ ਸਾਡੇ ਲੋਕਾਂ ਨੂੰ ਸਕੂਲ ਜਾਣ ਦੀ ਕੋਈ ਅਧਿਕਾਰ ਨਹੀਂ ਸੀਗਾ, ਮੰਦਰ ਜਾਣ ਦਾ ਕੋਈ ਅਧਿਕਾਰ ਨਹੀਂ ਸੀਗਾ, ਜਿੱਥੇ ਇੱਕ ਟੋਭੇ ਦੇ ਵਿੱਚ ਕੁੱਤਾ ਪਾਣੀ ਪੀ ਸਕਦਾ, ਉੱਥੇ ਵੀ ਸਾਡੇ ਲੋਕ ਜਿਹੜੇ ਸ਼ੂਦਰ ਲੋਕ ਅੱਜ ਆਪਾਂ ਕਹਿੰਦੇ ਆ, ਜਿਹਦੇ ਵਿੱਚ ਕਈ ਸ਼੍ਰੇਣੀਆਂ ਆ ਜਾਂਦੀਆਂ ਨੇ, ਉਹ ਪਾਣੀ ਪੀਣ ਦਾ ਵੀ ਅਧਿਕਾਰ ਨਹੀਂ ਸੀ, ਉਹ ਬਾਬਾ ਸਾਹਿਬ ਨੇ ਲਿੱਤਾ ਲੈ ਕੇ ਦਿੱਤਾ। ਤੇ ਔਰਤਾਂ ਨੂੰ ਪੜ੍ਹਨ ਲਿਖਣ ਦਾ, ਤੇ ਆਪਾਂ ਕਹੀਏ ਜੇ ਪੜ੍ਹਨ ਲਿਖਣ ਦਾ, ਜੇ ਅੱਜ ਰਾਸ਼ਟਰਪਤੀ ਔਰਤ ਬਣੀ, ਇਹ ਵੀ ਬਾਬਾ ਸਾਹਿਬ ਨੇ ਅਧਿਕਾਰ ਲੈ ਕੇ ਦਿੱਤਾ ਔਰਤਾਂ ਨੂੰ।
ਜਿਵੇਂ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਬਾਬਾ ਸਾਹਿਬ ਨੇ ਵੈਸੇ ਬਹੁਤ ਕੁਝ ਕੀਤਾ, ਅੱਜ ਕੱਲ੍ਹ ਫਿਰ ਵੀ ਲੜਾਈਆਂ ਹੋ ਰਹੀਆਂ, ਕੀ ਕਹੋਗੇ ਨੌਜਵਾਨ ਵਰਗ ਨੂੰ?
ਲੜਾਈਆਂ ਸਭ ਬਾਬਾ ਸਾਹਿਬ ਨੇ ਜੋ ਸੰਵਿਧਾਨ ਬਣਾਇਆ ਸੀ, ਬਾਬਾ ਸਾਹਿਬ ਨੇ ਇੱਕ ਗੱਲ ਕੀਤੀ ਸੀ ਵੀ ਮੈਂ ਸੰਵਿਧਾਨ ਬਣਾਤਾ, ਪਰ ਜੇ ਇਹਨੂੰ ਵਰਤਣ ਵਾਲੇ ਬੰਦੇ ਵਧੀਆ ਹੋਣਗੇ ਤਾਂ ਇਹ ਵਧੀਆ ਕੰਮ ਕਰੂਗਾ, ਜੇ ਇਹਨੂੰ ਚਲਾਉਣ ਵਾਲੇ ਅੱਗੇ ਬੰਦੇ ਮਾੜੇ ਹੋਣਗੇ ਸ਼ਾਸਕ, ਤਾਂ ਫਿਰ ਉਹਨਾਂ ਨੇ ਆਪਣੇ ਹਿਸਾਬ ਨਾਲ ਚਲਾਉਣਾ। ਅੱਜ ਤੁਸੀਂ ਦੇਖੋ ਬਾਬਾ ਸਾਹਿਬ ਦੇ ਵਿੱਚ, ਭਾਰਤ ਦੇ ਵਿੱਚ ਬਾਬਾ ਸਾਹਿਬ ਦੇ ਕਈ ਜਗ੍ਹਾ ਬੁੱਤ ਤੋੜੇ ਜਾਂਦੇ ਨੇ, ਸ਼ਰਾਰਤੀ ਲੋਕ ਨੇ ਜਿਹੜੇ ਮਨੂਵਾਦੀ ਲੋਕ ਨੇ। ਪਰ ਇੱਕ ਪਾਸੇ ਤੁਸੀਂ ਦੇਖੋ ਕੋਲੰਬੀਆ ਯੂਨੀਵਰਸਿਟੀ ਅਮਰੀਕਾ ਦੇ ਵਿੱਚ, ਜਿੱਥੇ ਬਾਬਾ ਸਾਹਿਬ ਪੜ੍ਹ ਕੇ ਆਏ ਸੀ, ਉੱਥੇ ਉਹਨਾਂ ਨੇ ਉਹਨਾਂ ਸਟੈਚੂ ਲਾਇਆ ਹੋਇਆ, ਅੱਜ ਵੀ ਉਹ ਜਨਮ ਦਿਹਾੜਾ ਬਣਾ ਰਹੇ ਨੇ। ਉਹਨਾਂ ਨੇ ਉਹ ਸਟੈਚੂ ਦੇ ਉੱਪਰ ਲਿਖਿਆ ਸਿੰਬਲ ਆਫ ਨੌਲੇਜ, ਵੀ ਗਿਆਨ ਦੇ ਪ੍ਰਤੀਕ। ਬਾਹਰਲੇ ਦੇਸ਼ਾਂ ਦੇ ਕੰਟਰੀਆਂ ਵਾਲੇ ਲੋਕ ਬਾਬਾ ਸਾਹਿਬ ਦੀ ਦੇਖੋ ਸਨਮਾਨ ਦੇ ਰਹੇ ਨੇ ਵੀ ਇਹੋ ਜਿਹਾ ਇਹੋ ਜਿਹਾ ਰਤਨ ਵੀ ਜਿਹੜਾ ਸਾਡੇ ਕਾਲਜ ਦੇ ਵਿੱਚ ਪੜ੍ਹ ਕੇ ਗਿਆ, ਯੂਨੀਵਰਸਿਟੀ ਦੇ ਪੜ੍ਹ ਕੇ ਗਿਆ। ਜਿੱਥੇ ਉਹ ਪੈਦਾ ਹੋਇਆ ਜੰਪਲ, ਉੱਥੇ ਦੇ ਕੁਝ ਮਨੂਵਾਦੀ ਲੋਕ ਉਹਨੂੰ ਆਪਣਾ ਬਣਾਉਂਦੇ ਨੇ, ਜਦਕਿ ਬਾਬਾ ਸਾਹਿਬ ਨੇ ਹਰ ਵਰਗ ਦੇ ਲਈ ਕੰਮ ਕੀਤਾ, ਇਕੱਲੇ ਐਸਸੀ ਸਮਾਜ ਲਈ ਨਹੀਂ ਕੰਮ ਕੀਤਾ, ਐਸਸੀ, ਬੀਸੀ, ਓਬੀਸੀ, ਜਨਰਲ ਸਮਾਜ ਲਈ ਹਰ ਇੱਕ ਲਈ ਕੰਮ ਕੀਤਾ ਬਾਬਾ ਸਾਹਿਬ ਨੇ।
ਕੀ ਅੱਜ ਕੱਲ੍ਹ ਦੇ ਨੌਜਵਾਨ ਨੂੰ ਇਹਨਾਂ ਦਾ ਉਹਨਾਂ ਦੇ ਸਿੱਖਿਆਵਾਂ ਦਾ ਪਤਾ ਨਹੀਂ?
ਅੱਜ ਕੱਲ੍ਹ ਦਾ ਨੌਜਵਾਨ ਕੀ ਹੈ ਜੀ, ਕਈ ਜਥੇਬੰਦੀਆਂ ਇਹੋ ਜਿਹੀਆਂ ਨੇ ਸਾਡੇ ਭਾਰਤ ਦੇ ਵਿੱਚ ਜਿਹੜੇ ਸਿਰਫ ਜਦੋਂ ਭਗਵਾਨ ਵਾਲਮੀਕੀ ਜਯੰਤੀ ਆਉਂਦੀ ਹੈ, ਗੁਰੂ ਰਵਿਦਾਸ ਜਯੰਤੀ ਆਉਂਦੀ ਹੈ, ਬਾਬਾ ਸਾਹਿਬ ਦਾ ਜਨਮ ਦਿਹਾੜਾ ਆਉਂਦਾ, ਉਹ ਉਸ ਦਿਨ ਬਣਾ ਕੇ ਮੁੜ ਕੇ ਜਾ ਕੇ ਘਰਾਂ ਨੂੰ ਸੋ ਜਾਂਦੇ ਨੇ ਉਹ ਪੂਰੇ ਸਾਲ ਬਾਬਾ ਸਾਹਿਬ ਦੀ ਜਿਹੜੀ ਸੋਚ ਤੇ ਪਹਿਰਾ ਨਹੀਂ ਦਿੰਦੇ।
ਜੀ।
ਪੂਰੇ ਸਾਹਿਬ ਜਿਹੜੀ ਬਾਬਾ ਸਾਹਿਬ ਦੀ ਵਿਚਾਰਧਾਰਾ ਉਹ ਪਿੰਡਾਂ ਦੇ ਵਿੱਚ, ਬਸਤੀਆਂ ਦੇ ਵਿੱਚ ਉਹਨੂੰ ਜਾ ਕੇ ਲੋਕਾਂ ਨੂੰ ਦੱਸਦੇ ਨਹੀਂ ਹੈਗੇ, ਤੇ ਆਪਣਾ ਇੱਕ ਸਾਲ ਦੇ ਵਿੱਚ ਇੱਕ ਦਿਨ ਪ੍ਰੋਗਰਾਮ ਕਰਕੇ ਆਪਣੇ ਕੰਮਾਂ ਕਾਰਾਂ 'ਚ ਬਿਜੀ ਹੋ ਜਾਂਦੇ ਨੇ। ਮੁੜ ਕੇ ਉਹ ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਨੂੰ ਉਹਨੂੰ ਲੋਕਾਂ ਦੇ ਵਿੱਚ ਪਹੁੰਚਾਉਂਦੇ ਨਹੀਂ ਹੈਗੇ।
ਅੱਜ ਕੱਲ੍ਹ ਦੇ ਨੌਜਵਾਨ ਨੂੰ ਕੀ ਕਹੋਗੇ ਤੁਸੀਂ?
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਾਂਗੇ ਵੀ ਜਿਹੜਾ ਆਉਣ ਵਾਲਾ ਸਮਾਂ ਬਹੁਤ ਮਾੜਾ ਆ ਰਿਹਾ, ਵੀ ਦੇਖੋ ਅੱਜ ਆਪਾਂ ਨੂੰ ਪਤਾ ਕਿਸਾਨ ਭਾਈਚਾਰੇ ਨੇ ਇੱਕ ਅੱਜ ਦਾ ਜਿਹੜਾ ਟਾਈਮ ਹੈ, ਹੁਣ ਉਹ ਗੋਲੀਆਂ ਤਲਵਾਰਾਂ ਦਾ ਨਹੀਂ ਹੈਗਾ, ਅੱਜ ਕੱਲ੍ਹ ਲੜਾਈ ਹੈ ਪ੍ਰੈਸ਼ਰ ਗਰੁੱਪ ਦੀ। ਅੱਜ ਦੇਖੋ ਕਿਸਾਨ ਵੀਰਾਂ ਨੇ ਇੱਕ ਆਪਣਾ ਪ੍ਰੈਸ਼ਰ ਗਰੁੱਪ ਬਣਾਉਂਦਾ ਹੋਇਆ, ਉਹ ਸੈਂਟਰ ਸਰਕਾਰਾਂ ਨਾਲ ਮੱਥੇ ਲਾ ਰਹੇ ਨੇ, ਆਪਣੇ ਹੱਕਾਂ ਦੀ ਲੜਾਈ ਲੜ ਰਹੇ ਨੇ।
ਹੋਰ ਬਹੁਤ ਸ਼੍ਰੇਣੀਆਂ ਜਿਹੜਾ ਆਪਣਾ ਮੁਕਾਬਲਾ ਕਰ ਰਹੀਆਂ ਨੇ ਇਕੱਠੇ ਹੋ ਕੇ। ਬਾਬਾ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਪੜ੍ਹੋ, ਜੁੜੋ, ਸੰਘਰਸ਼ ਕਰੋ। ਆਪਾਂ ਪੜ੍ਹ ਵੀ ਰਹੇ ਹਾਂ, ਜੁੜ ਨਹੀਂ ਰਹੇ, ਸੰਘਰਸ਼ ਕਿੱਥੋਂ ਕਰਾਂਗੇ? ਜੇ ਅੱਜ ਆਪਾਂ ਇਕੱਠੇ ਨਹੀਂ ਹੋਏ, ਅੱਜ ਪੰਜਾਬ ਦੇ ਵਿੱਚ ਐਸਸੀ ਬੀਸੀ ਸਮਾਜ ਦੀ ਆਬਾਦੀ ਹੈ ਜਿਹੜੀ ਪਚਵੰਜਾ ਪਰਸੈਂਟ ਹੈ, ਇਕੱਲੇ ਐਸਸੀ ਸਮਾਜ ਦੀ ਆਬਾਦੀ ਜਿਹੜੀ ਛੱਤੀ ਪਰਸੈਂਟ ਹੈ, ਪਰ ਉਹ ਖੇਰੂ ਖੇਰੂ ਹੋਇਆ ਹੋਇਆ, ਜਿੰਨਾ ਉਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਮਿਲ ਨਹੀਂ ਰਿਹਾ। ਕਿਉਂ? ਉਹ ਜਾਗਰੂਕ ਨਹੀਂ ਹੈਗੇ, ਇਕੱਠੇ ਨਹੀਂ ਹੈਗੇ। ਤੇ ਅਸੀਂ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗੇ ਵੀ ਜੋ ਸਮਾਂ ਲੰਘ ਗਿਆ, ਵੀ ਛਿਹੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਅੱਜ ਵੀ ਆਪਾਂ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਹਾਂ। ਵੀ ਜੇ ਅੱਜ ਵੀ ਆਪਾਂ ਇਕੱਠੇ ਨਾ ਹੋਏ ਬਾਬਾ ਸਾਹਿਬ ਦੀ ਵਿਚਾਰਧਾਰਾ ਤੇ, ਕਿਸੇ ਵੀ ਪਾਰਟੀ 'ਚ ਕੰਮ ਕਰੋ, ਆਪਾਂ ਨੂੰ ਪਤਾ ਵੀ ਕੋਈ ਪਾਰਟੀ ਆਪਣੀ ਨਹੀਂ ਹੈਗੀ, ਕਿਸੇ ਵੀ ਪਾਰਟੀ 'ਚ ਕੰਮ ਕਰੋ, ਪਰ ਜਿੱਥੇ ਸਮਾਜ ਨੂੰ ਲੋੜ ਹੈ, ਭਾਈਚਾਰੇ ਨੂੰ ਲੋੜ ਹੈ, ਉੱਥੇ ਇੱਕ ਵਾਸਤੇ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਤੇ ਆਪਣੇ ਸਮਾਜ ਦੇ ਗ- ਅ, ਦਬੇ ਕੁਚਲੇ ਲੋਕਾਂ ਦੀ, ਗਰੀਬਾਂ ਦੀ ਆਪਾਂ ਨੂੰ ਆਵਾਜ਼ ਬਣਨੀ ਚਾਹੀਦੀ ਹੈ, ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਇੱਕ ਬੋਲ ਤੇ ਇਕੱਠੇ ਹੋਈਏ ਤੇ ਨਸ਼ਿਆਂ ਤੋਂ ਦੂਰ ਰਹੀਏ ਤੇ ਆਪਾਂ ਰੋਟੀ ਭਾਵੇਂ ਇੱਕ ਟਾਈਮ ਘੱਟ ਖਾ ਲਈਏ, ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਈਏ। ਜਦੋਂ ਵਧੀਆ ਐਜੂਕੇਸ਼ਨ ਦੇਵਾਂਗੇ ਤਾਂ ਆਪਾਂ ਸੰਗਠਿਤ ਹੋਵਾਂਗੇ, ਸੰਗਠਿਤ ਹੋ ਕੇ ਆਪਣੇ ਬੱਚਿਆਂ ਦੀ ਤੇ ਆਪਣੇ ਗਰੀਬ ਲੋਕਾਂ ਦੀ ਆਪਾਂ ਲੜਾਈ ਲੜ ਸਕਦੇ ਹਾਂ। ਤੇ ਮੈਂ ਪੂਰੇ ਦੇਸ਼ ਵਾਸੀਆਂ ਨੂੰ ਅੱਜ ਬਾਬਾ ਸਾਹਿਬ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੀਆਂ ਮੁਬਾਰਕਾਂ ਦਿੰਦਾ। ਜੈ ਭੀਮ, ਜੈ ਭਾਰਤ ਜੀ।